ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੰਦੀਪ, Design by sandeep। ਆਪਣਾ ਲਹਿੰਗਾ ਚੋਲੀ Ready ਹੋਇਆ ਸੀ। ਬਹੁਤ ਸੋਹਣਾ ਡਿਜ਼ਾਈਨ ਹੈ। ਰਸਟ ਕਲਰ ਦੇ ਉੱਪਰ ਆਪਾਂ ਨੇ ਇਹਨੂੰ Ready ਕੀਤਾ ਹੈ। ਟੋਟਲੀ ਹੈਂਡ ਵਰਕ ਹੋਇਆ ਇਹਦੇ ਤੇ, ਪੀਕੌਕ ਬਣਿਆ, ਬਹੁਤ ਸੋਹਣੀ ਚੋਲੀ Ready ਹੋਈ ਹੈ, ਨੈਕ ਬਣਿਆ, ਸਾਰੇ ਫਰੰਟ 'ਚ ਜਾਲ ਬਣਿਆ। ਇਹਦੇ 'ਚ ਆਪਾਂ ਨੇ ਬਹੁਤ ਸੋਹਣਾ ਸਟੱਫ ਯੂਜ਼ ਕੀਤਾ ਹੈ। ਤੇ ਸੀਕੁਐਂਸ ਵਰਕ ਹੈ ਇਹ। ਇਹਦੇ 'ਚ ਆਪਾਂ ਨੇ ਪੈਚ ਲਾ ਕੇ ਇਹਦੇ ਤੇ ਹੈਂਡ ਵਰਕ ਕੀਤਾ। ਬਹੁਤ ਸੋਹਣਾ ਵਰਕ ਹੋਇਆ। ਦੀਦੀ ਦੀ ਨੇ ਮੈਨੂੰ ਕਿਹਾ ਸੀ ਇਦਾਂ ਦਾ ਲਹਿੰਗਾ Ready ਕਰਨਾ, ਤੇ ਆਪਾਂ ਨੇ ਉਹਨਾਂ ਦੀ ਚੋਇਸ ਅਕੋਰਡਿੰਗ ਸੇਮ ਲਹਿੰਗਾ Ready ਕਰਕੇ ਦਿੱਤਾ ਉਹਨਾਂ ਨੂੰ। ਤੇ ਇਹਦੇ ਤੇ ਆਪਾਂ ਨੇ ਪੈਚ ਲਾ ਕੇ ਕੰਮ ਕੀਤਾ, ਓਨਲੀ ਪੈਚ ਦੇ ਉੱਪਰ ਕੰਮ ਹੈ ਇਹ। ਇੱਦਾਂ ਹੀ ਸਟੱਫ ਸੀਗਾ ਡਾਈਏਬਲ। ਬਹੁਤ ਸੋਹਣਾ ਲਹਿੰਗਾ ਚੋਲੀ Ready ਹੋਇਆ। ਇਹਦੇ ਸਲੀਵਸ ਤੇ ਵਰਕ ਹੋਇਆ, ਬਹੁਤ ਸੋਹਣੇ ਪੀਕੌਕ ਬਣੇ ਆ, ਬਹੁਤ ਸੋਹਣੀਆਂ ਸਲੀਵਸ ਬਣੀਆਂ ਨੇ। ਸੇਮ ਆਪਾਂ ਨੇ ਬੈਕ Ready ਕੀਤਾ। ਇਹਦੇ ਚ ਫਲਾਵਰ ਬਣਿਆ, ਜਾਲ ਬਣਿਆ ਫੁੱਲ ਹੈਵੀ। ਇਹਦਾ ਨੈਕ Ready ਹੋਇਆ ਇੱਦਾਂ। ਬਹੁਤ ਸੋਹਣਾ ਰਸਟ ਕਲਰ ਦਾ ਲਹਿੰਗਾ ਇਹ। ਇਹਨੂੰ ਇਹ ਉਹਨਾਂ ਨੇ ਆਪਣੀ ਜਾਗੋ ਦੇ ਫੰਕਸ਼ਨ ਤੇ ਵੀਅਰ ਕਰਨਾ ਹੈ, ਜਾਗੋ ਲਈ ਬਣਾਇਆ ਸੀ। ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ। ਰੈੱਡ ਕਲਰ ਦਾ ਕੰਟਰਾਸਟ ਕੀਤਾ ਆਪਾਂ ਨੇ ਇਹਦੇ ਨਾਲ। ਰਸਟ ਕਲਰ ਪਿਓਰ ਔਰਗੈਂਜ਼ਾ ਦਾ ਦੁਪੱਟਾ ਬਣਿਆ, ਵਿੱਚ ਫਲਾਵਰ ਪਏ ਆ, ਕਾਰਨਰਾਂ ਤੇ ਆਪਾਂ ਨੇ ਮੋਰ ਬਣਾਇਆ। ਚਾਰੋਂ ਖੁੰਝਿਆਂ 'ਚ ਦੁਪੱਟੇ ਦੇ ਮੋਰ ਬਣਿਆ ਤੇ ਲੇਸ ਲਗਾ ਕੇ ਰੈੱਡ ਕਲਰ ਦੀ ਫਿਨਿਸ਼ਿੰਗ ਕੀਤੀ ਹੈ, ਪੇਸਟਿੰਗ ਲਗਾਈ ਹੈ। ਬਹੁਤ ਸੋਹਣਾ ਲਹਿੰਗਾ ਚੋਲੀ Ready ਹੋਇਆ। ਇਸ ਨੂੰ ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੋਇਆ। ਬ੍ਰਾਈਡਲ ਲਹਿੰਗੇ ਵੀ ਸਾਡੇ ਤੋਂ Ready ਕਰਵਾ ਸਕਦੇ ਹੋ, ਬ੍ਰਾਈਡਲ ਸੂਟ ਵੀ ਸਾਡੇ ਤੋਂ Ready ਕਰਵਾ ਸਕਦੇ ਹੋ। ਉੱਪਰ ਆਪਣਾ ਨੰਬਰ ਦਿੱਤਾ ਹੋਇਆ, ਸਾਨੂੰ WhatsApp message ਕਰਕੇ ਪ੍ਰਾਈਸ ਪੁੱਛ ਸਕਦੇ ਹੋ ਇਹਦਾ। ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਸਾਡੇ ਤੋਂ Ready ਕਰਵਾ ਸਕਦੇ ਹੋ। Thank you ਜੀ।